ਗੱਲ ਹੈ ਕਿ ਅਸੀਂ ਪਹਿਲਾਂ ਵੀ ਤੁਹਾਡਾ ਚੈਨਲ ਦੇਖੋ ਪੰਜਾਬ 'ਚ ਸਭ ਤੋਂ ਵੱਧ ਦੇਖਦੇ ਨੇ ਜਿੰਨੇ ਵੀ ਆਪਣੇ ਪੰਜਾਬੀ ਨੇ। ਅਸੀਂ ਕਹਿੰਦੇ ਰਹੇ ਹਾਂ ਕਿ ਜੇ ਕਿਸੇ ਵੀ ਬੰਦੇ ਨੇ ਠੱਗੀ ਤੋਂ ਬਚਣਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਕਿ ਜਿਹੜਾ ਏਜੰਟ ਹੈ ਉਹਦੇ ਕੋਲ ਜਿਹੜਾ ਲਾਇਸੈਂਸ ਹੈਗਾ ਪੰਜਾਬ ਸਰਕਾਰ ਦਾ ਕਿ ਨਹੀਂ ਹੈਗਾ। ਦੇਖੋ, ਜ਼ਿਆਦਾਤਰ ਲਾਇਸੈਂਸ ਨਹੀਂ ਹੁੰਦੇ, ਉਹ ਠੱਗੀ ਕਰ ਲੈਂਦੇ ਨੇ। ਫਿਰ ਅਖੌਤੀ ਜਿਹੜੇ ਸਮਾਜ ਸੇਵਕ ਨੇ ਉਹ ਬਾਅਦ ਚੋਂ ਜਾ ਕੇ ਉੱਥੇ ਧਰਨੇ ਲਾਉਣ ਲੱਗ ਪੈਂਦੇ ਨੇ। ਉਹਦੇ ਨਾਲ ਇੱਕ ਇਮੀਗ੍ਰੇਸ਼ਨ ਲਾਈਨ ਦੀ ਵੀ ਜਿਹੜੀ ਹੈ ਉਹ ਬਦਨਾਮੀ ਹੁੰਦੀ ਹੈ। ਐਂਡ ਮੈਂ ਸਮਝਦਾ ਕਿ ਇਹਦੇ ਨਾਲ ਲੋਕਾਂ ਦਾ ਵੀ ਲਾਸ ਹੁੰਦਾ ਹੈ ਐਂਡ ਸਾਡੀ ਜਿਹੜੀ ਇਮੀਗ੍ਰੇਸ਼ਨ ਲਾਈਨ ਹੈ ਉਹਦੀ ਵੀ ਬਦਨਾਮੀ ਹੁੰਦੀ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਚੀਜ਼ ਹੋਰ ਜਿਹੜੀ ਪਹਿਲਾਂ ਵੀ ਅਸੀਂ ਗੱਲ ਕਰ ਰਹੇ ਸੀ ਕਿ ਪੀਆਰ ਪ੍ਰੋਗਰਾਮ ਦੇ ਉੱਤੇ ਮੈਂ ਦੁਬਾਰਾ ਦੱਸਦਾ ਕਿ ਪੀਆਰ ਦੇ ਵਿੱਚ ਨਵੀਂ ਐਪਲੀਕੇਸ਼ਨਾਂ ਕਿਸੇ ਨੇ ਵੀ ਨਹੀਂ ਹਜੇ ਸਰਕਾਰ ਨੇ ਲੈਣੀਆਂ। ਸੋ ਲੋਕ ਕਿਤੇ ਫੇਰ ਠੱਗੀ ਦਾ ਨਾ ਸ਼ਿਕਾਰ ਹੋ ਜਾਣ, ਕਿਉਂਕਿ news18 channel ਪੂਰੇ ਪੰਜਾਬ ਵਰਲਡ ਵਾਈਡ ਦੇ ਵਿੱਚ ਬਹੁਤ ਚੱਲਦਾ ਹੈ।
ਮਤਲਬ ਕਿ ਜੋ ਪੁਰਾਣੀਆਂ ਐਪਲੀਕੇਸ਼ਨਸ ਹੈ ਉਹਨਾਂ ਨੂੰ ਹੀ ਕੰਸੀਡਰ ਹੁਣੇ ਕੀਤਾ ਜਾ ਰਿਹਾ ਹੈ।
ਕਿ ਨਵੀਂ ਹਾਂ, ਉਹਨਾਂ ਨੂੰ ਹੀ ਕਰਨਾ ਹੈ, ਕਿਉਂਕਿ ਜਿਹੜੇ ਫਰਾਡ ਜਿਹੜੇ ਹੁੰਦੇ ਨੇ, ਹਾਂ
ਔਰ ਉਹਨਾਂ ਚੋਂ ਵੀ 10,000 ਐਪਲੀਕੇਸ਼ਨਸ ਐਕਸੈਪਟ ਕੀਤੀਆਂ ਗਈਆਂ ਨੇ।
ਬਿਲਕੁਲ ਬਿਲਕੁਲ। ਸੋ ਜਿਹੜੇ ਫਰਾਡ ਐਕਟੀਵਿਟੀਜ਼ ਵਾਲੇ ਹੁੰਦੇ ਨੇ ਉਹ ਇਹ ਚੀਜ਼ ਨੂੰ ਹਾਈਲਾਈਟ ਕਰ ਲੈਂਦੇ ਜਿਹੜੀ ਤੁਹਾਡੇ ਪੇਰੈਂਟਸ ਦੀ ਆਪਾਂ ਜਿਹੜੀ ਇੱਦਾਂ ਕਰਾਂਗੇ, ਪੈਸੇ ਠੱਗ ਲੈਂਦੇ ਨੇ। ਸੋ ਜਿਹੜੇ ਬੱਚਿਆਂ ਕੋ ਮਾਂ ਪਿਓ ਜਾਣ ਦੀ ਹਮੇਸ਼ਾ ਜਿਹੜੀ ਉਹ ਲਲਨ ਰਹਿੰਦੀ ਹੈ ਕਿ ਅਸੀਂ ਉਹਨਾਂ ਕੋਲ ਜਾਈਏ ਬੱਚਿਆਂ ਕੋ, ਸੋ ਠੱਗੀ ਨਾ ਖਾ ਲੈਣ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ। ਐਂਡ ਜਿਹੜਾ ਕੇਸ ਹੈ ਮੈਂ ਤੁਹਾਨੂੰ ਉਹ ਵੀ ਦੱਸਿਆ ਕਿ ਨਿਊਜ਼ ਪੇਪਰ ਦੇ ਵਿੱਚ ਤੁਸੀਂ ਤਕਰੀਬਨ ਦੇਖਿਓ, ਕੈਨੇਡਾ ਦੇ ਵਿੱਚ ਪੜ੍ਹਦੀ ਲੜਕੀ ਚਾਹੀਦੀ ਹੈ, ਕੰਮ ਕਰਦੀ ਲੜਕੀ ਚਾਹੀਦੀ ਹੈ, ਸਾਰੇ ਪੈਸੇ ਲੜਕੇ ਵਾਲੇ ਲਗਾਉਣਗੇ। ਸੋ ਇਹਨਾਂ ਚੀਜ਼ਾਂ 'ਚੋਂ ਜਿਹੜੀ ਸੁਕਾਂਤ ਜੀ ਨੇ ਗੱਲ ਕਹੀ, ਬਾਹਰ ਸਾਨੂੰ ਸਮਾਜਿਕ ਆਉਣਾ ਪਏਗਾ। ਜੇ 15-20 ਲੱਖ ਰੁਪਇਆ ਤੁਸੀਂ ਖਰਾਬ ਕਰ ਲਿਆ, ਉਹਦੇ ਨਾਲੋਂ ਤੁਸੀਂ ਆਪਣੇ ਦੇਸ਼ ਦੇ ਵਿੱਚ ਕੋਈ ਵਪਾਰ ਕਰ ਲਓ, ਜ਼ਿਆਦਾ ਮੈਂ ਸਮਝਦਾ ਜ਼ਿਆਦਾ ਵਧੀਆ।
ਸੁਕਾਂਤ ਜੀ, ਕੀ ਆ ਈਜ਼ੀ ਮਨੀ ਕਮਾਉਣ ਦਾ ਤਰੀਕਾ ਕਿਹਾ ਜਾ ਸਕਦਾ ਹੈ ਜੋ ਲੋਕ ਧੋਖਾਧੜੀ ਦੇ ਸ਼ਿਕਾਰ ਹੋ ਰਹੇ ਨੇ, ਚਾਹੇ ਉਹ ਮੁੰਡੇ ਹੋਣ ਚਾਹੇ ਉਹ ਕੁੜੀਆਂ ਹੋਣ? ਜਿਸ ਤਰ੍ਹਾਂ ਖੰਨਾ 'ਚ ਇੱਕ ਮਾਂ ਤੇ ਉਸਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤੇ ਅੱਗੇ ਕੀ ਕੁਝ ਪ੍ਰੋਸੈਸ ਰਹਿਣ ਵਾਲਾ ਹੈ, ਕੀ ਹੋ ਸਕਦਾ ਹੈ ਕਿ ਅੱਜ ਜੋ ਪੁਲਿਸ ਹੈ ਉੱਥੇ ਦੀ ਪੁਲਿਸ ਦੇ ਨਾਲ ਪਹੁੰਚ ਕਰਕੇ ਰਾਬਤਾ ਕਾਇਮ ਕਰਕੇ ਉਸ ਕੁੜੀ ਦੇ ਖਿਲਾਫ ਵੀ ਕਿਸ ਤਰੀਕੇ ਦੀ ਸ਼ਿਕਾਇਤ ਹੋ ਸਕਦੀ ਹੈ ਜਾਂ ਐਕਸ਼ਨ ਉੱਥੇ ਦੀ ਪੁਲਿਸ ਲੈ ਸਕਦੀ ਹੈ?
ਤੋ ਈਜ਼ੀ ਮਨੀ, ਸਰਬਜੋਤ ਜੀ, ਸਾਰਿਆਂ ਨੂੰ ਲੱਗਦਾ ਵੀ ਬਾਹਰ ਜਾ ਕੇ ਪੈਸੇ ਬਣਾਉਣੇ, ਬਾਹਰ ਜਾ ਕੇ ਰਹਿਣਾ ਬੜਾ ਵਧੀਆ, ਇੱਕ ਵਾਰੀ ਵੀਜ਼ਾ ਲੱਗਿਆ ਸਾਰੀ ਸਮੱਸਿਆਵਾਂ ਦਾ ਹੱਲ ਹੋ ਗਿਆ। ਸੋ ਕਿਤੇ ਨਾ over a period of time visa ਨੂੰ ਹੀ ਏਡੀ ਕੁ ਵੱਡੀ ਚੀਜ਼ ਬਣਾ ਕੇ ਪੇਸ਼ ਕਰ ਦਿੱਤਾ ਗਿਆ ਸਾਡੇ ਸਮਾਜ ਵਿੱਚ, ਵੀਜ਼ਾ ਲੱਗ ਗਿਆ ਤੇ ਸਭ ਮੁਸ਼ਕਿਲਾਂ ਦਾ ਹੱਲ ਹੋ ਗਿਆ। ਤੁਸੀਂ ਇੱਕ ਨਵੇਂ ਕੰਟਰੀ ਜਾਂਦੇ ਹੋ, ਉੱਥੇ ਜਾ ਕੇ ਸੈਟਲ ਡਾਊਨ ਹੋਣਾ ਬੜਾ ਔਖਾ ਕੰਮ ਹੈ, ਆਸਾਨ ਨਹੀਂ ਹੈ। ਤੁਸੀਂ ਜਲੰਧਰ ਉੱਠ ਕੇ ਲੁਧਿਆਣਾ ਹੀ ਜਾ ਕੇ ਬੈਠ ਜਾਂਦੇ ਨਾ, ਉੱਥੇ ਤੁਹਾਨੂੰ 2 ਮਹੀਨੇ ਪਤਾ ਨਹੀਂ ਲੱਗਦਾ ਵੀ ਕਿੱਥੋਂ ਕਿਹੜੀ ਚੀਜ਼ ਮਿਲਣੀ ਹੈ। ਇਹ ਤੇ ਇੰਡੀਆ ਤੋਂ ਉੱਠ ਕੇ ਕੈਨੇਡਾ ਜਾਂ ਆਸਟ੍ਰੇਲੀਆ ਵਗੈਰਾ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਕਿਤੇ ਨਾ ਕਿਤੇ ਸਮਾਜ ਨੂੰ, ਜਿਵੇਂ ਮੈਂ ਪਹਿਲੀ ਵੀ ਗੱਲ ਕਹੀ, ਇੱਕ ਸਾਨੂੰ ਚਿੰਤਨ ਕਰਨਾ ਪੈਣਾ ਔਰ ਇਹਦੇ 'ਚ ਸਾਡੀ ਸਰਕਾਰ ਦਾ ਬਹੁਤ ਵੱਡਾ ਰੋਲ ਹੈ। ਸਰਕਾਰ ਆਪਣੇ ਰੋਲ ਤੋਂ ਬਚ ਨਹੀਂ ਸਕਦੀ। ਸਰਕਾਰ ਇਹ ਨਾ ਕਵੇ ਵੀ ਹਾਂਜੀ ਬਾਹਰ ਨਾ ਜਾਓ, ਬਾਹਰ ਨਾ ਜਾਓ ਤੇ ਇੱਥੇ ਸੋਲੂਸ਼ਨ ਦਿਓ ਆਪਣੇ ਯੂਥ ਨੂੰ, ਇੱਥੇ ਨੌਕਰੀਆਂ ਦਿਓ, ਇੱਥੇ ਬਿਜ਼ਨਸ ਵਾਸਤੇ ਦਿਓ। ਐਗਰੀਕਲਚਰ ਜਿਹੜਾ ਪੰਜਾਬ ਦੀ ਸਭ ਤੋਂ ਵੱਡੀ ਇੱਕ ਜੌਬ ਦੇ ਵਾਸਤੇ ਨਿਕਲਦਾ ਐਗਰੀਕਲਚਰ, ਉਹਨੂੰ ਇੰਡਸਟਰੀ ਦੀ ਤਰ੍ਹਾਂ ਟਰੀਟ ਕਰੋ। ਜੇ ਆਪਾਂ ਇਹ ਸਾਰੀਆਂ ਚੀਜ਼ਾਂ ਆਪਣੇ ਪੰਜਾਬ 'ਚ ਕਰ ਲਾਂਗੇ ਤੇ ਬਾਹਰ ਜਾਣਾ ਠੀਕ ਹੈ, ਚੱਲਦਾ ਰਹੇਗਾ, ਪਰ ਲੋਕ ਮਜਬੂਰੀ 'ਚ ਬਾਹਰ ਨਹੀਂ ਜਾਣਗੇ। ਇੱਥੇ ਅਸੀਂ ਪੰਜਾਬ ਦੀ ਗੱਲ ਕਰੀਏ ਨਾ ਜੀ ਸਰਬਜੋਤ ਜੀ, ਸਾਰੇ ਮਸਲੇ ਤੋਂ ਹਲਕਾ ਹਟ ਕੇ ਗੱਲ ਹੈ, ਅਸੀਂ ਗੋਲਡ ਮਾਈਨ ਤੇ ਬੈਠੇ ਹਾਂ। ਜੋ ਸਾਡੇ ਕੋਲ ਇੱਥੇ ਖੇਤੀ ਵਾਲੀ ਜ਼ਮੀਨ ਹੈ, ਪੂਰੇ ਦੁਨੀਆ 'ਚ ਇਹੋ ਜਿਹੀ ਜ਼ਮੀਨ, ਇਹੋ ਜਿਹਾ ਮੌਸਮ, ਇਹੋ ਜਿਹਾ ਵਾਤਾਵਰਨ ਕਿਤੇ ਨਹੀਂ ਹੈਗਾ। ਜੇ ਆਪਾਂ ਆਪਣੇ ਐਗਰੀਕਲਚਰ ਨੂੰ ਇੰਡਸਟਰੀ ਤਰ੍ਹਾਂ ਚਲਾ ਲਈਏ ਨਾ, ਲੋਕੀ ਬਾਹਰ ਨਹੀਂ ਜਾਣਗੇ, ਇੱਥੇ ਹੀ ਬਹੁਤ ਰੁਪਈਆ ਬਣਾ ਸਕਦੇ ਨੇ, ਇੱਥੇ ਹੀ ਵਧੀਆ ਜੀਵਨ ਬਤੀਤ ਕਰ ਸਕਦੇ ਨੇ। ਪਰ ਉਹਦੇ ਲਈ ਸਰਕਾਰਾਂ ਨੂੰ ਅੱਗੇ ਆਉਣਾ ਪੈਣਾ। ਅਸੀਂ ਲੋਕ ਤੇ ਹੈ ਹੀ ਆ, ਅਸੀਂ ਆਪਣੇ ਤੌਰ ਤੇ ਜੋ ਕਰ ਸਕਦੇ ਹਾਂ, ਅਸੀਂ ਟੈਕਸ ਦਿੰਦੇ ਹਾਂ ਸਰਕਾਰ ਨੂੰ, ਸਾਡਾ ਮਕਸਦ ਟੈਕਸ ਦਿੱਤਾ, ਉਸ ਟੈਕਸ ਮਨੀ ਤੋਂ ਵਧੀਆ ਤਰੀਕੇ ਨਾਲ ਸਰਕਾਰ ਲੋਕਾਂ ਦੀ ਭਲਾਈ ਕਰੇ, ਸਰਕਾਰ ਇਹੋ ਜਿਹੇ ਪਲਾਨਸ ਲੈ ਕੇ ਆਵੇ। ਐਂਡ ਸਮਾਜ ਦਾ ਵੀ ਬਹੁਤ ਵੱਡਾ ਰੋਲ ਹੈ, ਸਮਾਜ ਇਸ ਚੀਜ਼ ਨੂੰ ਐਕਸੈਪਟ ਕਰੇ ਵੀ ਯੈਸ, ਸਾਡੇ ਇੱਥੇ ਵੀ ਬਹੁਤ ਓਪਰਚੁਨਿਟੀਜ਼ ਹੈਗੀਆਂ, ਨਿਕਲ ਸਕਦੀਆਂ ਹੈਗੀਆਂ, ਮਿਹਨਤ ਕਰੋ, ਸਭ ਕੁਝ ਨਿਕਲੇਗਾ। 15-20 ਲੱਖ ਕੋਈ ਥੋੜੀ ਰਕਮ ਨਹੀਂ ਹੈ। 15-20 ਲੱਖ ਰੁਪਏ ਆਪਣੇ ਕੋਲ ਹੋਵੇ, ਬਾਕੀ ਬੈਂਕ ਦੇ ਕੋਲੋਂ ਕਰਜ਼ਾ ਲਓ, ਕੋਈ ਨਾ ਕੋਈ ਬਹੁਤ ਵਧੀਆ ਕਾਰੋਬਾਰ ਕਰ ਸਕਦੇ ਜਿੰਨਾ ਲੱਖ ਰੁਪਏ ਮਹੀਨੇ ਦਾ ਕਮਾ ਵੀ ਸਕਦੇ ਹੋ। ਤੇ ਇਸ ਲਈ ਆਪਣੀ ਸੋਚ ਦਾ ਦਾਇਰਾ ਵਧਾਉਣਾ ਪੈਣਾ।
ਚਲੋ, ਬਹੁਤ ਬਹੁਤ ਸ਼ੁਕਰੀਆ। ਬਿਕਰਮ ਜਵਾਲ ਇਮੀਗ੍ਰੇਸ਼ਨ ਐਕਸਪਰਟ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਸੁਕਾਂਤ ਦਿਵੇਦੀ ਸਾਡੇ ਨਾਲ ਜੁੜੇ, ਇਮੀਗ੍ਰੇਸ਼ਨ ਐਕਸਪਰਟ, ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ। ਹਾਲਾਂਕਿ news18 ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ 2020 ਚ ਐਪਲੀਕੇਸ਼ਨਸ ਆਈਆਂ ਸੀ, ਉਹਨਾਂ ਐਪਲੀਕੇਸ਼ਨਸ ਚੋਂ ਹੀ 10,000 ਜੋ ਐਪਲੀਕੇਸ਼ਨਸ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਨਵੇਂ ਸਿਰੇ ਤੋਂ ਜੋ ਵਿਭਾਗ ਹੈ ਕੋਈ ਵੀ ਐਪਲੀਕੇਸ਼ਨਸ ਨਹੀਂ ਲੈ ਰਿਹਾ। ਦਰਬਾਰ ਸਾਹਿਬ ਕੰਪਲੈਕਸ 'ਚ ਇਹ ਪੂਰਾ ਰੈਸਕਿਊ ਚੱਲ ਰਿਹਾ ਹੈ। ਬੱਚਿਆਂ ਨੂੰ ਨਾਲ ਲੈ ਕੇ ਜੋ ਟੀਮਸ ਨੇ, ਬਾਲ ਵਿਕਾਸ ਵਿਭਾਗ ਦੀਆਂ ਟੀਮ ਉਹ ਨਾਲ ਲੈ ਕੇ ਗਈਆਂ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਆਪਰੇਸ਼ਨ ਜੀਵਨ ਜੋਤ 2 ਲਗਾਤਾਰ ਜਾਰੀ ਹੈ। ਇਹ ਆਪਰੇਸ਼ਨ ਨੂੰ ਲਾਂਚ ਕੀਤਾ ਗਿਆ ਸੀ। ਅੰਮ੍ਰਿਤਸਰ 'ਚ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਕਿਉਂਕਿ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਕਾਫੀ ਵੱਡੇ ਪੱਧਰ ਤੇ ਦੁਕਾਨਾਂ ਨੇ ਤੇ ਆਲੇ ਦੁਆਲੇ ਕਾਫੀ ਵੱਡੇ ਪੱਧਰ ਤੇ ਭਿਖਾਰੀ ਉੱਥੇ ਬੈਠੇ ਰਹਿੰਦੇ ਨੇ, ਆਉਣ ਜਾਣ ਵਾਲੇ ਸ਼ਰਧਾਲੂਆਂ ਤੋਂ ਭੀਖ ਦੀ ਮੰਗ ਕਰਦੇ ਨੇ, ਕਈ ਵਾਰ ਪਿੱਛੇ ਵੀ ਪੈ ਜਾਂਦੇ ਨੇ। ਤੇ ਹੁਣ ਤਸਵੀਰਾਂ ਸਾਹਮਣੇ ਆ ਚੁੱਕੇ ਨੇ, ਵੱਡਾ ਐਕਸ਼ਨ ਉੱਥੇ ਵੀ ਦੇਖਣ ਨੂੰ ਮਿਲਿਆ ਹੈ ਕਿਉਂਕਿ ਅੰਮ੍ਰਿਤਸਰ ਹੀ ਪਹਿਲਾ ਜ਼ਿਲ੍ਹਾ ਹੈ ਜਿੱਥੇ ਕਿ ਇਸ ਜੋ ਨਿਰਮਲਾ ਨਾਮ ਦੀ ਭਿਖਾਰੀ ਤੇ FIR ਦਰਜ ਹੋਈ ਸੀ ਤੇ ਹੁਣ ਅੰਮ੍ਰਿਤਸਰ 'ਚ ਵੀ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਇਸ ਆਪਰੇਸ਼ਨ ਦੇ ਤਹਿਤ ਰੈਸਕਿਊ ਕਰਕੇ ਬਾਅਦ 'ਚ ਉਹਨਾਂ ਨੂੰ ਚਾਈਲਡ ਵੈਲਫੇਅਰ ਕਮੇਟੀ ਨੂੰ ਸੌਂਪ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਚਾਈਲਡ ਵੈਲਫੇਅਰ ਕਮੇਟੀ ਆਪਣੇ ਪੱਧਰ ਤੇ ਪੂਰੀ ਕਾਰਵਾਈ ਕਰਦੀ ਹੈ ਤੇ ਜੋ ਆਪਣਾ ਆਇਡੈਂਟੀਟੀ ਕਾਰਡ ਦਿਖਾ ਦੇਣਗੇ ਉਹ ਤੇ ਠੀਕ ਹੈ, ਜੋ ਆਇਡੈਂਟੀਟੀ ਕਾਰਡ ਨਹੀਂ ਦਿਖਾ ਪਾਣਗੇ, ਜਿਨ੍ਹਾਂ ਦੇ ਬੱਚੇ ਉਹਨਾਂ ਦੇ ਪੇਰੈਂਟਸ ਨਾਲ ਮੈਚ ਨਹੀਂ ਕਰਦੇ, ਉਹਨਾਂ ਦੇ DNA test ਕਰਵਾਏ ਜਾਣਗੇ ਤੇ DNA test ਕਰਵਾਉਣ ਤੋਂ ਬਾਅਦ ਜੇ ਬੱਚੇ ਮਾਪਿਆਂ ਦੇ ਨਾਲ ਨਹੀਂ ਹੋਏ ਮੈਚ ਤੇ ਉਸ ਤੋਂ ਬਾਅਦ ਜੋ ਅਡਲਟਸ ਨੇ ਜਿਨ੍ਹਾਂ ਨੇ ਉਹਨਾਂ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਵਿਭਾਗ ਦੇ ਵੱਲੋਂ ਕੀਤੀ ਜਾਏਗੀ ਕਿਉਂਕਿ ਵੱਡੇ ਪੱਧਰ ਤੇ ਭਿਖਾਰੀ ਦੀ ਹੇਠ ਭੀਖ ਮੰਗਣ ਦੀ ਪੂਰੀ ਜੋ ਇਸ ਕਵਾਇਦ ਦੇ ਪਿੱਛੇ ਇੱਕ ਵੱਡੇ ਪੱਧਰ ਤੇ ਨੈਕਸਸ ਚਲਾਇਆ ਜਾ ਰਿਹਾ ਹੈ। ਬੱਚਿਆਂ ਨੂੰ ਚੋਰੀ ਕੀਤਾ ਜਾਂਦਾ ਹੈ, ਉਹਨਾਂ ਨੂੰ ਅੰਗਹੀਨ ਕੀਤਾ ਜਾਂਦਾ ਹੈ ਤੇ ਜੋ ਮਹਿਲਾਵਾਂ ਨੇ ਗੋਦੀਆਂ 'ਚ ਚੱਕ ਕੇ, ਚਾਹੇ ਉਹ ਰੇਲਵੇ ਸਟੇਸ਼ਨ ਹੋਣ ਉਸ ਦੇ ਬਾਹਰ, ਚਾਹੇ ਉਹ ਬੱਸ ਸਟੇਸ਼ਨਸ ਹੋਣ ਜਾਂ ਫਿਰ ਟ੍ਰੈਫਿਕ ਸਿਗਨਲਸ ਹੋਣ, ਧਾਰਮਿਕ ਸਥਾਨ ਹੋਣ ਜਾਂ ਹੋਰ ਕੋਈ ਪਬਲਿਕ ਏਰੀਆ ਹੋਏ, ਉੱਥੇ ਪਹੁੰਚ ਕੇ ਭੀਖ ਉਹਨਾਂ ਦੇ ਵੱਲੋਂ ਮੰਗਿਆ ਜਾਂਦਾ ਹੈ। ਤੇ ਹੁਣ ਪੰਜਾਬ ਸਰਕਾਰ ਦਾ ਆਪਰੇਸ਼ਨ ਜੀਵਨ ਜੋਤ 2 ਲਗਾਤਾਰ ਜਾਰੀ ਹੈ। ਬੀਤੇ ਇੱਕ ਦਿਨ ਪਹਿਲਾਂ ਵੀ ਜੋ ਬਲਜੀਤ ਕੌਰ ਨੇ, ਕੈਬਨਿਟ ਮੰਤਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਪਹਿਲੇ ਪੜਾਅ 'ਚ ਉਹਨਾਂ ਨੇ 18 ਥਾਵਾਂ ਤੇ ਛਾਪੇਮਾਰੀ ਕੀਤੀ ਤੇ 41 ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਸੀ। ਉਹਨਾਂ ਬੱਚਿਆਂ ਨੂੰ ਚਾਈਲਡ ਵੈਲਫੇਅਰ ਕਮੇਟੀ ਕੋਲ ਸੌਂਪ ਦਿੱਤਾ ਗਿਆ, ਜਿਨ੍ਹਾਂ ਤੇ ਸ਼ੱਕ ਹੋਏਗਾ ਤੇ ਉਹਨਾਂ ਤੇ DNA ਵੀ ਕਰਵਾਏ ਜਾਣਗੇ। ਤੇ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਅੰਮ੍ਰਿਤਸਰ 'ਚ ਬੱਚਿਆਂ ਨੂੰ ਹੁਣ ਰੈਸਕਿਊ ਕੀਤਾ ਜਾ ਰਿਹਾ ਹੈ। ਦਰਬਾਰ ਸਾਹਿਬ ਕੰਪਲੈਕਸ 'ਚ ਇਹ ਪੂਰਾ ਆਪਰੇਸ਼ਨ ਲਗਾਤਾਰ ਪੁਲਿਸ ਦੇ ਵੱਲੋਂ, ਕਿਉਂਕਿ ਪੰਜਾਬ ਸਰਕਾਰ ਨੇ ਸਾਰੇ ਡਿਪਟੀ ਕਮਿਸ਼ਨਰਸ ਨੂੰ ਆਰਡਰ ਦਿੱਤੇ ਸੀ ਤੇ ਉਸ ਤੋਂ ਬਾਅਦ ਡਿਪਟੀ ਕਮਿਸ਼ਨਰਸ ਆਪਣੇ ਪੱਧਰ ਤੇ ਇਸ ਪੂਰੇ ਆਪਰੇਸ਼ਨ ਨੂੰ ਐਗਜ਼ੀਕਿਊਟ ਕਰ ਰਹੇ ਨੇ।
ਲੋਕ ਨੇ ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੇ ਹਵਾਲੇ ਕੀਤਾ।
ਦੇਖੋ ਜੀ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਜਿਹੜੀ ਇਹ ਟੀਮ ਭੇਜੀ ਆ, ਚੈਕਿੰਗ ਕਰਨ ਵਾਸਤੇ ਭੇਜੀ, ਪਰ ਇੱਥੇ ਹੁਣ ਜਿਹੜੇ ਆ ਅਨਆਇਡੈਂਟੀਫਾਈਡ ਬੰਦੇ ਮਿਲੇ ਆ ਜਾਂ ਬੱਚੇ ਮਿਲੇ ਆ ਜਿਹੜੇ ਪਿਛਲੇ ਲੰਮੇ ਸਮੇਂ ਤੋਂ, ਉਹਨਾਂ ਆਪ ਦੱਸਿਆ 5 ਸਾਲ ਤੋਂ ਆ, ਕੋਈ 10 ਸਾਲ ਤੋਂ, ਕੋਈ 2 ਮਹੀਨੇ ਤੋਂ ਆ। ਉਹ ਆ ਲੋਕ, ਕਈ ਬੱਚੇ ਆ ਜਿਨ੍ਹਾਂ ਦੇ ਮਾਂ ਪਿਓ ਛੱਡ ਕੇ ਗਏ ਆ ਤੇ ਉਹ ਆਪਣਾ ਆਏ ਨਹੀਂ ਆ, ਬੱਚੇ ਵੀ ਲੈ ਗਏ ਆ ਉਹ। ਤੇ
ਦੇਖਿਆ ਕਿ ਬਹੁਤ ਸਾਰੇ ਲੋਕ ਐਸੇ ਵੀ ਲੱਗ ਰਹੇ ਨੇ ਜਿਹੜੇ ਕਿ ਹੋਰ ਸੂਬਿਆਂ ਤੋਂ ਆ ਕੇ ਇੱਥੇ ਰਹਿ ਰਹੇ।
ਬਿਲਕੁਲ ਜੀ, ਬੜੇ ਕਈ ਸੂਬਿਆਂ ਤੋਂ ਇੱਥੇ ਲੋਕ ਜਿਹੜੇ ਆ ਰਹਿ ਰਹੇ ਆ, ਪਿਛਲੇ ਲੰਮੇ ਸਮੇਂ ਤੋਂ ਰਹਿ ਰਹੇ ਆ। ਸਾਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ ਵਾ, ਮੰਜੀ ਸਾਹਿਬ ਦੀਵਾਨ ਹਾਲ ਦੇ ਬਾਹਰ ਆ, ਜੋੜਾ ਘਰ ਦੇ ਬਾਹਰ ਆ, ਇਸ ਤਰ੍ਹਾਂ ਲੰਗਰ ਹਾਲ ਦੇ ਬਾਹਰ ਆ, ਇਹ ਸਾਰਾ ਹੀ ਇਸ ਤਰ੍ਹਾਂ ਭਰੇ ਪਿਆ।
ਦੇ ਕੋਲੋਂ ਕੋਈ ਦਸਤਾਵੇਜ਼ ਜਾਂ ਕੋਈ ਆਈਡੀ ਪ੍ਰੂਫ ਪਾਇਆ
ਕੋਈ ਇਹਨਾਂ ਦੇ ਆਈਡੀ ਪ੍ਰੂਫ ਜੀ, ਆਈਡੀ ਵਾਲੇ ਨੂੰ ਨਹੀਂ ਕੋਈ ਨੂੰ ਵੀ ਲੈ ਕੇ ਜਾ ਰਹੇ। ਇਹ ਉਹ ਲੋਕ ਆ ਜਿਨ੍ਹਾਂ ਕੋਲ ਆਈਡੀ ਹੈਗੀ ਨਹੀਂ ਆ।
ਬਿਲਕੁਲ, ਜਿਨ੍ਹਾਂ ਲੋਕਾਂ ਦੇ ਕੋਲ ਆਪਣਾ ਕੋਈ ਵੀ ਆਈਡੀ ਪ੍ਰੂਫ ਨਹੀਂ ਪਾਇਆ ਗਿਆ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਜੋ ਹੈ ਇੱਥੋਂ ਰੈਸਕਿਊ ਕਰਕੇ ਲੈ ਕੇ ਗਿਆ ਔਰ ਹੁਣ ਇਹਨਾਂ ਨੂੰ ਜ਼ਿਲ੍ਹਾ ਜਿਹੜੀ ਬਾਲ ਵਿਕਾਸ ਕਮੇਟੀ ਹੈ ਉਸ ਦੇ ਅੱਗੇ ਪੇਸ਼ ਕੀਤਾ ਜਾਏਗਾ। ਇਹਨਾਂ ਦੇ ਦਸਤਾਵੇਜ਼ ਚੈੱਕ ਕੀਤੇ ਜਾ ਰੈਸਕਿਊ ਕਰਕੇ ਲੈ ਕੇ ਗਿਆ ਔਰ ਹੁਣ ਇਹਨਾਂ ਨੂੰ ਜ਼ਿਲ੍ਹਾ ਜਿਹੜੀ ਬਾਲ ਵਿਕਾਸ ਕਮੇਟੀ।
ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਦੀ ਨਾਇਬ ਤਹਿਸੀਲਦਾਰ ਤੇ ਪਟਵਾਰੀ ਸਸਪੈਂਡ, ਰਿਸ਼ਵਤ ਲੈਣ ਦੇ ਇਲਜ਼ਾਮਾਂ 'ਚ ਹੋਈ ਕਾਰਵਾਈ, ਪਟਵਾਰੀ ਤੋਂ ਪੈਸੇ ਲੈਣ ਦੀ ਵੀਡੀਓ ਹੋਈ ਸੀ ਵਾਇਰਲ। ਦਰਬਾਰ ਸਾਹਿਬ ਨੂੰ ਧਮਕੀਆਂ ਦਾ ਨਹੀਂ ਰੁਕ ਰਿਹਾ ਸਿਲਸਿਲਾ, ਹੁਣ ਮਿਲਿਆ 8ਵਾਂ ਥ੍ਰੈਟ, ਦੇਰ ਰਾਤ ਐਸਜੀਪੀਸੀ ਨੂੰ ਮਿਲੀ ਧਮਕੀ ਭਰੀ ਈਮੇਲ। bikram majithia ਦੀ ਵਧਾਈ ਗਈ ਨਿਆਂਇਕ ਹਿਰਾਸਤ 'ਚ, ਮੋਹਾਲੀ ਕੋਰਟ ਨੇ 2 ਅਗਸਤ ਤੱਕ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ, ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਨੇ ਮਜੀਠੀਆ। ਮਜੀਠੀਆ ਦੇ ਟਿਕਾਣਿਆਂ ਤੇ ਫੇਰ ਰੇਡ ਦੀ ਖਬਰ, ਦਿੱਲੀ ਦੇ ਇੱਕ ਫਾਰਮ ਹਾਊਸ ਤੇ ਵਿਜੀਲੈਂਸ ਵੱਲੋਂ ਛਾਪੇਮਾਰੀ।